ਪਿੰਡ ਚੋਹਲਾ ਸਾਹਿਬ ਪਹੁੰਚਿਆ ਨਗਰ ਕੀਰਤਨ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਜੀ ਸਿੰਘਾ ਟੀਮ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਰਸਾਏ ਇਤਿਹਾਸਿਕ ਨਗਰ ਚੋਹਲਾ ਸਾਹਿਬ ਵਿਖੇ ਜ਼ਿਲ੍ਹਾ ਤਰਨਤਾਰਨ ਚ ਪੈਂਦੇ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਦਰਬਾਰ ਤੇ ਪਹੁੰਚਿਆ ਮਹਾਨ ਵਿਸ਼ਾਲ ਨਗਰ ਕੀਰਤਨ। ਇਹ ਨਗਰ ਕੀਰਤਨ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਦੇ ਸਬੰਧ ਚ ਪਾਰਲੇ ਸਭਰਾ ਬਾਬਾ ਸ਼ਾਮ ਸਿੰਘ ਅਟਾਰੀ ਜੀ ਦੇ ਦਰਬਾਰ ਤੋਂ ਸੰਗਤਾਂ ਦੇ ਸਹਿਯੋਗ ਸਦਕਾ ਅਤੇ ਬਾਬਾ ਸ਼ਿੰਦਰ ਸਿੰਘ ਜੀ ਦੀ ਦੇਖਰੇਖ ਹੇਠ ਸਭਰਾਵਾਂ ਤੋਂ ਚੱਲਦਾ ਹੋਇਆ ਵੱਖ-ਵੱਖ ਪਿੰਡਾਂ ਦੇ ਪੜਾਅ ਕਰਕੇ ਪਹੁੰਚਿਆ ਹਰੀਕੇ ਪੱਤਣ। ਉਸ ਤੋਂ ਅੱਗੇ ਹਾਈਵੇ ਰੋਡ ਦੇ ਪਿੰਡਾਂ ਤੋਂ ਲੰਘ ਕੇ, ਖਾਰੇ ਵਾਲੇ ਪੁਲ ਤੋਂ ਲੰਘ ਕੇ ਪਹੁੰਚਿਆ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਦਰਬਾਰ ਪਾਤਸ਼ਾਹੀ ਪੰਜਵੀਂ ਚੋਹਲਾ ਸਾਹਿਬ ਵਿਖੇ। ਇਸ ਸਮੇਂ ਨਗਰ ਨਿਵਾਸੀ ਅਤੇ ਚੋਹਲਾ ਸਾਹਿਬ ਬਾਜ਼ਾਰ ਦੀਆਂ ਸੰਗਤਾਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੇਵਾਦਾਰ ਅਤੇ ਨਗਰ ਨਿਵਾਸੀ ਮੋਹਤਬਾਰ ਆਏ ਨਗਰ ਕੀਰਤਨ ਦਾ ਸਵਾਗਤ ਕਰਦੇ ਹੋਏ ਸਰਦਾਰ ਗੁਰਬਚਨ ਸਿੰਘ ਚੇਅਰਮੈਨ ਕਰਮੂਵਾਲਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਅਤੇ ਉਹਨਾਂ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਗੁਰੂ ਅਰਜਨ ਦੇਵ ਦਰਬਾਰ ਦੇ ਮੈਨੇਜਰ ਸਰਦਾਰ ਰਣਜੀਤ ਸਿੰਘ ਜੀ ਅਤੇ ਉਹਨਾਂ ਨਾਲ ਗੁਰਦੁਆਰਾ ਸ਼ਹੀਦਾਂ ਸਾਹਿਬ ਵਾਲੇ ਮਹਾਂਪੁਰਖ ਬਾਬਾ ਜਗਤਾਰ ਸਿੰਘ ਜੀ ਅਤੇ ਹੋਰ ਵੀ ਨਗਰ ਦੇ ਮੋਹਤਬਾਰ ਸੰਗਤਾਂ ਨੇ ਪੰਜ ਪਿਆਰੇ ਸਾਹਿਬਾਨਾਂ ਨੂੰ ਸਿਰਪਾ ਸਨਮਾਨਿਤ ਕੀਤਾ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁੰਦਰ ਰੁਮਾਲੇ ਸਾਹਿਬ ਭੇਟਾ ਕੀਤੇ ਗਏ। ਇਸ ਸਮੇਂ ਬਾਬਾ ਸ਼ਿੰਦਰ ਸਿੰਘ ਜੀ ਨੂੰ ਕਰਮੂਵਾਲਾ ਸਾਹਿਬ ਅਤੇ ਮੈਨੇਜਰ ਸਾਹਿਬ ਅਤੇ ਉਹਨਾਂ ਨਾਲ ਪ੍ਰਬੰਧਕਾਂ ਵੱਲੋਂ ਸਿਰਪਾਉ ਸਨਮਾਨਿਤ ਕੀਤਾ ਗਿਆ। ਉਹਨਾਂ ਸਮੇਤ ਸਾਰੇ ਨਗਰ ਕੀਰਤਨ ਨੂੰ ਜੀ ਆਇਆਂ ਕਰਦੇ ਹੋਏ ਸੰਗਤਾਂ ਲਈ ਲਗਾਏ ਗਏ ਵੱਡੇ ਪੱਧਰ ਤੇ ਲੰਗਰ, ਜਿਵੇਂ ਕਿ ਚਾਹ ਪਕੌੜੇ ਦੇ ਲੰਗਰ, ਠੰਡੀ ਲੱਸੀ ਦੇ ਲੰਗਰ, ਸੇਬਾਂ ਅਤੇ ਕੇਲਿਆਂ ਦੇ ਲੰਗਰ ਅਤੇ ਹੋਰ ਵੀ ਕਈ ਤਰ੍ਹਾਂ ਦੇ ਲੰਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਚੋਹਲਾ ਸਾਹਿਬ ਬਾਜ਼ਾਰ ਦੇ ਦੁਕਾਨਦਾਰਾਂ ਵੱਲੋਂ ਲਗਾਏ ਗਏ। ਦੱਸ ਰਹੇ ਹਨ ਬਿੱਲਾ ਬ੍ਰੈਡਾਂ ਵਾਲੇ ਅਤੇ ਉਹਨਾਂ ਨਾਲ ਖੜੀਆਂ ਹੋਰ ਵੀ ਸੰਗਤਾਂ ਅਤੇ ਅੱਗੇ ਨਗਰ ਕੀਰਤਨ ਨੂੰ ਗੋਇੰਦਵਾਲ ਸਾਹਿਬ ਰਵਾਨਾ ਕਰਦੇ ਹੋਏ ਅਤੇ ਸਹਿਯੋਗੀ ਸੰਗਤਾਂ ਦਾ ਅਤੇ ਨਗਰ ਕੀਰਤਨ ਨਾਲ ਆਈਆਂ ਸੰਗਤਾਂ ਦਾ ਧੰਨਵਾਦ ਕਰਦੇ ਹੋਏ ਇਸ ਸੰਬੰਧੀ ਦੱਸ ਰਹੇ ਆਪਣੇ ਵਿਚਾਰ ਮੈਨੇਜਰ ਸਰਦਾਰ ਰਣਜੀਤ ਸਿੰਘ ਜੀ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਬਿੱਲੇ ਭਾਈ ਬਿੱਲਾ ਵਾਲੇ, ਮੈਂ ਪੱਤਰਕਾਰ ਜਸਵੀਰ ਸਿੰਘ। ਅੱਜ ਚੋਹਲਾ ਸਾਹਿਬ ਵਿੱਚ ਬਹੁਤ ਇਕੱਠ ਹੋ ਰਿਹਾ, ਸੰਗਤਾਂ ਆ ਜਾ ਰਹੀਆਂ ਨੇ। ਇਹ ਆਪ ਜੀ ਨੇ ਸੰਗਤਾਂ ਦਾ ਇਕੱਠ ਕੀਤਾ ਹੋਇਆ, ਇਹ ਕਾਹਦੇ ਵਾਸਤੇ ਕੀਤਾ ਹੋਇਆ?
ਸਭ ਤੋਂ ਪਹਿਲਾਂ ਜੀ ਗੁਰੂ ਸਾਹਿਬ ਦੀ ਬਣਾਈ ਹੋਈ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਸਵੀਰ ਜੀ, ਇਹ ਜਿਹੜਾ ਇਕੱਠ ਹੈਗਾ ਜੀ, ਇਹ ਨਗਰ ਕੀਰਤਨ ਆ ਰਿਹਾ ਜੀ ਅੱਜ ਫਤਿਹਗੜ੍ਹ ਸਭਰਾਵਾਂ ਤੋਂ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਚੋਹਲਾ ਸਾਹਿਬ ਦੇ ਵਿੱਚ ਆ ਕੇ ਇੱਥੋਂ ਗੋਇੰਦਵਾਲ ਸਾਹਿਬ ਜਾ ਰਿਹਾ ਜੀ। ਇਹ ਇਲਾਕੇ ਵਾਲੀਆਂ ਸੰਗਤਾਂ ਨੇ ਤੇ ਸ਼੍ਰੋਮਣੀ ਕਮੇਟੀ ਨੇ ਰਲ ਕੇ ਇਹ ਨਗਰ ਕੀਰਤਨ ਦੇ ਸਬੰਧ ਵਿੱਚ ਲੰਗਰ ਪਾਣੀ ਦਾ ਇੰਤਜ਼ਾਮ ਕੀਤਾ ਹੋਇਆ ਜੀ।
ਅੱਜ ਇੱਥੇ ਪਹਿਲਾਂ ਤੇ ਇੱਕ ਲੱਸੀ ਦਾ ਲੰਗਰ ਤੇ ਨਾਲ ਫਲ, ਸੇਬ ਤੇ ਸੇਬ ਜਿਹੜਾ ਉਹ ਵੰਡੇ ਜਾਣਗੇ ਜੀ, ਕਿਉਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਆਉਣੀ ਆ ਜੀ, ਇਕੱਲਾ ਬੰਦਾ ਇਹ ਕੋਈ ਲੰਗਰ ਚਲਾ ਨਹੀਂ ਸਕਦਾ ਜੀ। ਤੇ ਅਗਲੇ ਬੰਨੇ ਸ਼੍ਰੋਮਣੀ ਕਮੇਟੀ ਦਾ ਪੜਾਅ ਜੀ, ਉਹਨਾਂ ਨੇ ਚਾਹ ਪਕੌੜਿਆਂ ਦਾ ਲੰਗਰ ਤੇ ਨਾਲ ਜਲ ਪਾਣੀ ਦਾ ਜੋ ਵੀ ਹੈਗਾ ਜੀ, ਉਹ ਸਾਰੇ ਪ੍ਰਬੰਧ ਕੀਤੇ ਹੋਏ ਜੀ। ਇਹ ਸਾਰਾ ਇਲਾਕੇ ਦਾ ਚੋਹਲਾ ਸਾਹਿਬ ਦੀ ਸੰਗਤ ਨੇ ਰਲ ਕੇ, ਬਾਜ਼ਾਰ ਨੇ ਰਲ ਕੇ ਇਹ ਸਾਰੇ ਪ੍ਰਬੰਧ ਕੀਤੇ ਹੋਏ ਆ ਜੀ।
ਆਪ ਜੀ ਦਾ ਕਹਿਣ ਦਾ ਭਾਵ ਕਿ ਤੁਹਾਡੇ ਸਾਡੇ ਚੋਹਲਾ ਸਾਹਿਬ ਇਲਾਕੇ ਦੀ ਮਾਣ ਵਾਲੀ ਗੱਲ ਕਿ ਐਡੀ ਦੂਰੋਂ ਨਗਰ ਲੰਘ ਕੇ ਜਾ ਰਿਹਾ ਨਗਰ ਕੀਰਤਨ ਗੋਇੰਦਵਾਲ ਸਾਹਿਬ। ਆਪ ਜੀ ਸਾਰੇ ਸੰਗਤਾਂ ਦੀ ਸੇਵਾ ਪਾਣੀ ਵਿੱਚ ਆਓ ਭਾਈ ਪਲ ਵਿੱਚ ਵੀ ਖੜੇ ਹੋ।
ਬਿਲਕੁਲ ਜੀ, ਇਹ ਗੁਰੂ ਰਾਮਦਾਸ ਜੀ ਦੇ ਗੁਰਤਾ ਗੱਦੀ ਦਿਵਸ ਤੇ ਗੁਰੂ ਅਮਰਦਾਸ ਜੀ ਦਾ ਜੋਤੀ ਜੋਤ ਦਿਵਸ ਦੇ ਸੰਬੰਧ ਵਿੱਚ ਇਹ ਨਗਰ ਕੀਰਤਨ ਆ ਰਹੇ ਜੀ ਵੱਖ-ਵੱਖ ਪੜਾਵਾਂ ਤੋਂ ਹੋ ਕੇ, ਤੇ ਇੱਥੋਂ ਅੱਜ ਚੋਹਲਾ ਸਾਹਿਬ ਤੋਂ ਫਿਰ ਬਾਅਦ ਵਿੱਚ ਵੱਖ-ਵੱਖ ਪੜਾਵਾਂ ਤੋਂ ਹੁੰਦੇ ਹੋਏ ਇਹ ਨਗਰ ਕੀਰਤਨ ਗੋਇੰਦਵਾਲ ਸਾਹਿਬ ਪਹੁੰਚੇਗਾ ਜੀ।
ਗੋਇੰਦਵਾਲ ਸਾਹਿਬ ਜਾ ਰਿਹਾ ਜੀ। ਅੱਛਾ ਜੀ, ਬੜਾ ਧੰਨਵਾਦ ਆਪ ਜੀ ਨੇ ਸਾਨੂੰ ਚੈਨਲ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਜਿਨ੍ਹਾਂ ਤੋਂ ਵਰਸੋਏ ਹੋਏ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਭੋਲਾ ਸਿੰਘ ਸਾਹਿਬ ਜੀ ਔਰ ਸੰਤ ਬਾਬਾ ਸ਼ਿੰਦਰ ਸਿੰਘ ਸਾਹਿਬ ਜੀ ਫਤਿਹਗੜ੍ਹ ਸਭਰਾਵਾਂ ਵਾਲੇ, ਸ਼ਹੀਦ ਸਿੱਖ ਜਰਨੈਲ ਸਰਦਾਰ ਸ਼ਾਮ ਸਿੰਘ ਜੀ।
ਸੱਤ ਮਸਾਲ ਨੀਲੇ ਗੋਲ ਦਮਾਲੇ, ਗੁਰੂ ਦੀ ਫੌਜਾਂ ਦੇ ਦੇਣ ਹਵਾਲੇ, ਖਏ ਤਾਂ ਨਰਕ ਨੂੰ ਪੈਣਗੇ ਚਾਲੇ। ਝੂਲਦੇ ਨਿਸ਼ਾਨ ਕੌਮ ਦੇ, ਅਣਜਾਮ ਵੈਰੀ ਜਾਣੇ ਹਿੰਦਾਂ ਦੇ, ਜਾਣੇ ਹਿੰਦਾਂ ਦੇ। ਸੂਰਜ ਸਿਕੰਦਰ ਉਹ ਪੱਤ ਦੇ ਰੱਖੇ ਤੇਰੀ ਲੱਲ ਰੱਖੇ, ਮੁੱਕੇ ਨੇ ਮੁੱਕਦੇ ਲੱਖਾਂ ਮੁਕਾਬਲੇ ਜਾਣੇ ਹਿੰਦਾਂ ਦੇ। ਜੋ ਬੋਲੇ ਸੋ ਨਿਹਾਲ, ਰੱਖਿਆ ਕਰੇ ਅਕਾਲ, ਨਿਰਪੱਖ ਨਾ ਰਤੀ ਮਲਾਲ, ਨਿਰਭਉ ਹੋ ਸੁਣਦੇ ਦਲਾਲ, ਮਰ ਚੰਡੀ ਦੀ ਚੱਲਦੀ ਨਾਲ, ਲਹੂ ਅੱਖਾਂ ਚੋਂ ਨਿੱਤਰ ਜਾਣੇ ਹਿੰਦਾਂ ਦੇ। ਸੂਰੇ ਜੋਰ ਦਬਾਅ ਬਿਨਾ ਜਾਂ ਬਦਲੇ ਲੈਣਾ ਹਿਸਾਬ ਗਿਣਾ, ਸੁੱਖਾ ਸਿੰਘ ਮੈਂ ਨੀਲੇ ਚੋਲੇ ਬਾਰੇ ਨਿਗਾਹ ਦੇ, ਨਿਗਾਹ ਦੇ। ਉੱਚੀ ਝੂਲਦੇ ਨਿਸ਼ਾਨ ਕੌਮ ਦੇ, ਅਣਜਾਮ ਵੈਰੀ ਜਾਣੇ ਹਿੰਦਾਂ ਦੇ, ਜਾਣੇ ਹਿੰਦਾਂ ਦੇ। ਜੋ ਬੋਲੇ ਸੋ ਨਿਹਾਲ, ਰੱਖਿਆ ਕਰੇ ਅਕਾਲ, ਨਿਰਪੱਖ ਨਾ ਰਤੀ ਮਲਾਲ, ਨਿਰਭਉ ਹੋ ਸੁਣਦੇ ਦਲਾਲ, ਮਰ ਚੰਡੀ ਦੀ ਚੱਲਦੀ ਨਾਲ, ਲਹੂ ਅੱਖਾਂ ਚੋਂ ਨਿੱਤਰੇ ਲਾਲ, ਮੌਤ ਦੀ ਬੋਲੀ ਤੇ ਨੱਚਦਾ ਕਾਲ, ਸਿੰਘ ਨਾ ਸ਼ੇਰ ਦਾ ਸੱਤ ਮਸਾਲ। ਨੀਲੇ ਗੋਲ ਦਮਾਲੇ, ਗੁਰੂ ਦੀ ਫੌਜਾਂ ਦੇ ਦੇਣ ਹਵਾਲੇ, ਖੈਰ ਤਾਂ ਨਰਕ ਨੂੰ ਪੈਣਗੇ ਚਾਲੇ, ਵੈਰੀ ਨਾ ਕੰਮ ਦੇ ਔਰ ਦਿਵਾਲੇ, ਜਿਹਦੀ ਰਗਾ ਚ।
ਖੰਡੇ ਦੀ ਪੋਲ ਬੰਦ ਕਰਨ ਸ਼ਸਤਰ ਕੋਲ ਤੇ ਆਉਂਦੀ ਨਜ਼ਰ ਕੱਲੋਂ ਜਿੰਦਾ ਮਜੀਰਾ ਤੇ ਹੱਲਾ ਤੋਂ। ਹਾਂ ਵਾਰਸ ਸ਼ਹੀਦ ਸਿੰਘਾਂ ਦੇ, ਨੀਲੇ ਚੋਲੇ ਬਾਣੇ ਨਿੰਗਾਂ ਦੇ, ਨਿੰਗਾਂ ਦੇ ਉੱਚੀ ਝੂਲਦੇ ਨਿਸ਼ਾਨ ਕੌਮ ਦੇ।
ਗਿਆਨੀ ਹਰਜੀਤ ਸਿੰਘ ਜੀ ਹੁਣੀ ਵੀ ਹਾਜ਼ਰੀ ਦੇ ਰਹੇ ਨੇ ਲੱਗਦੇ। ਮੈਂ ਧੰਨਵਾਦੀ ਹਾਂ ਬਾਬਾ ਜੀ, ਬਾਬਾ ਜਗਤਾਰ ਸਿੰਘ ਜੀ। ਅਸੀਂ ਚੋਹਲਾ ਸਾਹਿਬ ਵਾਲੇ ਕਹਿੰਦੇ ਆ ਤੇ ਜੋ ਸਾਧ ਸੰਗਤ ਜੀ ਨਗਰ ਕੀਰਤਨ ਸੰਗਤ ਦੀ ਉਡੀਕ ਵਿੱਚ ਨੇ, ਜਥੇਦਾਰ ਜੀ ਵੱਲੋਂ ਗੁਰੂ ਘਰ ਵੱਲੋਂ ਸਤਿਗੁਰੂ ਜੀ ਵੱਲੋਂ ਸੁੰਦਰ ਮਾਲ ਬਸਤਰ ਭੇਟ ਕੀਤੇ ਗਏ ਨੇ। ਮੈਂ ਬੇਨਤੀ ਕਰਾਂਗਾ ਜਥੇਦਾਰ ਗੁਰਬਚਨ ਸਿੰਘ ਜੀ, ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖ ਜਗਤ ਦੀ ਸਤਿਕਾਰਯੋਗ ਸ਼ਖਸੀਅਤ ਸ਼ਹਿਰਾਂ ਤੋਂ ਹੁੰਦੇ ਹੋਏ ਗੁਰੂ ਪਾਤਸ਼ਾਹ ਜੀ ਸਾਹਿਬ ਜਿੱਥੇ ਸੰਗਤਾਂ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੀਆਂ ਨੇ, ਸੋ ਬੜੇ ਪਿਆਰ ਦੇ ਨਾਲ ਗੁਰੂ ਕੀਆਂ ਸੰਗਤਾਂ ਨਮਸਕਾਰ ਕਰ ਰਹੀਆਂ ਨੇ। ਪੰਜ ਪਿਆਰੇ ਸਿੰਘ ਸਾਹਿਬਾਨ ਦਾ ਸਤਿਕਾਰ ਕਰਕੇ ਜਿਹੜੀ ਸੰਗਤ ਨਗਰ ਕੀਰਤਨ ਦੇ ਨਾਲ ਹੈ, ਮੈਂ ਬੇਨਤੀ ਕਰਾਂਗਾ ਇੱਥੇ ਗੁਰੂ ਘਰ ਦੇ ਸੇਵਾਦਾਰਾਂ ਨੇ ਗੁਰੂ ਕੀ ਸੰਗਤ ਦੇ ਛਕਣ ਵਾਸਤੇ ਚਾਹ, ਪਕੌੜੇ ਤੇ ਵੇਸਣ ਦਾ ਪ੍ਰਬੰਧ ਕੀਤਾ ਵਾ ਜੀ। ਨਾ ਜੋਤ ਸਮਾਇਆ ਨੂੰ ਸਾਢੇ ਚਾਰ ਸੌ ਸਾਲ ਹੋਣੇ ਆ ਜੀ। ਦੋਨਾਂ ਸਤਿਗੁਰੂ ਜੀਆਂ ਦਾ ਚਾਰ ਸੌ ਪੰਜਾਹ ਸਾਲਾ ਸ਼ਤਾਬਦੀ ਗੁਰਪੁਰਬ ਜਿਹੜਾ ਹੈ, ਸਾਧ ਸੰਗਤ ਜੀ, ਉਹ ਗੋਇੰਦਵਾਲ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਬੜੇ ਪਿਆਰ, ਸਤਿਕਾਰ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਜੀ। ਸਾਹਿਬ ਜੀ ਦਾ ਤੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਦਾ ਸਤਿਕਾਰ। ਸਾਰੇ ਸੇਵਾਦਾਰਾਂ ਨੂੰ ਬੇਨਤੀ, ਪਿੱਛੋਂ ਤੱਕ ਏਦਾਂ ਹੀ ਡਿਸਪੋਜ਼ਲਾਂ ਰਾਹੀਂ ਜਲ ਪਾਣੀ ਨਾਲ ਵਰਤਾ ਦਿਓ। ਚਾਹ ਵਰਤਾਉਣ ਦੇ ਨਾਲ ਨਾਲ ਭਲਾ ਚਾਹ ਪਕੌੜੇ ਉੱਤਰ ਕੇ ਨਹੀਂ ਜਾਣੇ, ਇੱਥੇ ਤਿਆਰ ਕੀਤੇ ਨੇ। ਜਿੰਨੇ ਵੀ ਸੇਵਾਦਾਰ ਨੇ ਉਹਨਾਂ ਨੂੰ ਬੇਨਤੀ ਹੈ ਕਿ ਇੱਥੇ ਹੀ ਵਰਤਾ ਦਿੱਤਾ ਜਾਵੇ, ਪਿੱਛੇ ਤੱਕ ਸੰਗਤ ਨੂੰ ਵਰਤਾਓ ਜੀ। ਬਾਬਾ ਜੀ ਬਾਬਾ ਸ਼ਿੰਦਰ ਸਿੰਘ ਜੀ ਹੋਣਾਂ ਨੇ ਇਸ ਪਵਿੱਤਰ ਸਥਾਨ ਦੀ ਜਿਹੜੀ ਕਾਰ ਸੇਵਾ ਹੈ, ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਮਹਾਂਪੁਰਸ਼, ਸ਼੍ਰੀਮਾਨ ਸੰਤ ਬਾਬਾ ਘੋਲਾ ਸਿੰਘ ਸਾਹਿਬ ਜੀ, ਸਮੂਹ ਜਥੇ।
ਕਰਵਾਈ ਹੈ ਜੀ। ਇਸ ਨਗਰ ਦੇ ਵਿੱਚ ਮਹਾਂਪੁਰਸ਼ ਦੱਸ ਰਹੇ ਸੀ, ਇੱਕ ਨਹੀਂ ਬੇਅੰਤ ਗੁਰਧਾਮਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਸੱਚਖੰਡ ਵਾਸੀ ਮਹਾਂਪੁਰਸ਼ਾਂ ਵੱਲੋਂ ਆਪਣੀ ਸਰੀਰ ਸਰੀਰਕ ਹਯਾਤੀ ਦੇ ਵਿੱਚ ਕਰਵਾਈਆਂ ਗਈਆਂ ਨੇ। ਸੋ ਹਾਂਜੀ, ਕਿਹਨਾਂ ਨੂੰ ਜੀ? ਸੋ ਗੁਰੂ ਮਹਾਰਾਜ ਜੀ ਮਿਹਰ ਕਰਨ ਜੀ, ਸੱਚੇ ਪਾਤਸ਼ਾਹ ਕਿ ਕਿਉਂਕਿ ਦੋ ਦਿਨ ਬਾਅਦ ਸਤਿਗੁਰੂ ਜੀ ਜੋਤੀ ਜੋਤ ਸਮਾ ਜਾਂਦੇ ਨੇ। ਸੋ ਏਡਾ ਵੱਡਾ ਪਰਉਪਕਾਰ ਦੁਨੀਆ ਦੇ ਵਿੱਚ ਕਿਧਰੇ ਕਿਤੇ ਵੇਖਣ ਨੂੰ ਨਜ਼ਰ ਨਹੀਂ ਆਉਂਦਾ। ਸੇਵਾ ਤੋਂ ਪ੍ਰਸੰਨ ਹੋ ਕੇ ਅੱਜ ਦੇ ਦਿਨ ਛੇ ਸਾਲ ਗਿਆਰਾਂ ਮਹੀਨੇ ਜਪਜੀ ਸਾਹਿਬ ਦੇ ਚੁਰਾਸੀ ਇਸ਼ਨਾਨ ਕਰਨ ਦੇ ਨਾਲ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਮਿਹਰ। ਤੁਸੀਂ ਟਰਾਲੇ ਦੇ ਨਾਲ ਬਹਿ ਜਾਓ ਸੁਹਾਵੇ ਤੱਕ, ਇੱਥੋਂ ਮੁੜਨਾ ਨਹੀਂ, ਉੱਥੇ ਤੁਹਾਡੇ ਦਰਸ਼ਨ ਕਰਨੇ ਆ। ਚਲੋ ਜੀ ਅੱਗੇ ਚੱਲੀਏ ਬਾਬਾ ਜੀ। ਬਹੁਤਾ ਬਹੁਤਾ ਜੋ ਸਰਦਾਰ ਰਣਜੀਤ ਸਿੰਘ ਕਰਮੂ ਵਾਲਾ ਆਪ ਜੀ, ਪਹਿਲੀ ਗੱਲ ਤਾਂ ਗੋਇੰਦਵਾਲ ਸਾਹਿਬ ਤੱਕ ਚੱਲੋ, ਨਹੀਂ ਤੇ ਛੋਟੇ ਚੋਲੇ ਤੱਕ ਤਾਂ ਜ਼ਰੂਰ ਚੱਲੋ ਨਾ, ਉੱਥੋਂ ਕੁਝੇ ਲੈ ਕੇ ਆ ਜਾਓ ਵਾਪਸ। ਕੋਈ ਸੱਗਾ ਰਿਸ਼ਤਾ ਪ੍ਰਾਹੁਣਾ ਆਵੇ ਤੇ ਉਹਨੂੰ ਤੋਰਨ ਜਾਈਦਾ, ਪਰ ਇਹ ਤਾਂ ਪਾਤਸ਼ਾਹ ਦੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ। ਬੱਲੇ ਬੱਲੇ ਜੀ। ਸੋ ਚੱਲੀਏ ਜੀ।
ਬਾਬਾ ਜੀ, ਨਾਲ ਹੋ ਜਾਓ, ਨਾਲ ਹੋ ਜਾਓ ਮਾੜਾ। ਲਾਗੇ ਹੋ ਜਾਓ ਤੁਸੀਂ। ਠੀਕ ਹੈ ਜੀ।
ਰਣਜੀਤ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਅੱਜ ਚੋਹਲਾ ਸਾਹਿਬ 'ਚ ਬੜਾ ਇਕੱਠ ਹੋਇਆ, ਆਪ ਜੀ ਦੇ ਮੈਨੇਜਮੈਂਟ ਹੇਠ ਬਹੁਤ ਵੱਡੀ ਸੇਵਾਵਾਂ ਵੀ ਹੋਈਆਂ, ਨਗਰ ਕੀਰਤਨ ਵੀ ਲੰਘਿਆ। ਤੇ ਕਿਹੜੀ ਜਗ੍ਹਾ ਨੂੰ ਨਗਰ ਕੀਰਤਨ ਹੈ ਤੇ ਕਿਵੇਂ ਸੇਵਾਵਾਂ ਦਾ ਪ੍ਰਬੰਧ ਕੀਤਾ ਆਪ ਜੀ ਨੇ?
ਦਾਸ ਮੈਨੇਜਰ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਚੋਹਲਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਅੱਜ ਨਗਰ ਕੀਰਤਨ ਆਇਆ ਜੀ, ਗੁਰਦੁਆਰਾ ਸ਼ਾਮ ਸਿੰਘ ਟੀ- ਅਹ ਸ਼ਾਮ ਸਿੰਘ ਸ਼ਹੀਦ ਟਾਰੀ, ਉਹਨਾਂ ਦੀ ਜਗ੍ਹਾ ਜਿਹੜੀ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਭਰਾਵਾਂ ਤੋਂ, ਉੱਥੋਂ ਨਗਰ ਕੀਰਤਨ ਬਾਬਾ ਸ਼ਿੰਦਰ ਸਿੰਘ ਜੀ ਦੀ ਯੋਗ ਅਗਵਾਈ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਜਿਹੜਾ ਵਾ ਆਰੰਭ ਹੋਇਆ ਸੀ। ਉਹਨਾਂ ਨੇ ਇੱਥੋਂ ਪੜਾਅ ਕਰਦੇ ਕਰਦੇ ਹੋਏ ਵੱਖ-ਵੱਖ ਥਾਵਾਂ ਤੋਂ ਚੋਹਲਾ ਸਾਹਿਬ ਵਿਖੇ ਵਿਖੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ। ਇੱਥੇ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਭਾਰੀ ਸੰਗਤ ਦਾ ਇਕੱਠ ਕੀਤਾ ਗਿਆ ਤੇ ਸੰਗਤਾਂ ਨੇ ਬਹੁਤ, ਬਾਜ਼ਾਰ ਦੀਆਂ ਸੰਗਤਾਂ, ਇਲਾਕੇ ਦੀਆਂ ਨਕਸਾ- ਸੰਗਤਾਂ ਨੇ ਬਹੁਤ ਤਨ ਮਨ ਧਨ ਨਾਲ ਸੇਵਾ ਕੀਤੀ।
ਆਈਆਂ ਸੰਗਤਾਂ ਦਾ ਬਹੁਤ ਵੱਡੇ ਪੱਧਰ ਤੇ ਮਾਣ ਕੀਤਾ।
ਹਾਂਜੀ, ਬਹੁਤ ਸੰਗਤਾਂ ਦਾ ਮਾਣ ਕੀਤਾ ਜੀ ਤੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਗੇ ਤੋਂ ਵੀ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਜਿਸ ਤਰ੍ਹਾਂ ਗੁਰੂ ਸਾਹਿਬ ਦੇ ਦਿਹਾੜੇ ਮਨਾਏ ਜਾਂਦੇ ਆ, ਇਸੇ ਤਰ੍ਹਾਂ ਸੰਗਤਾਂ ਇੱਕ ਦੂਜੇ ਨਾਲ ਪਿਆਰ ਨਾਲ, ਸਹਿਯੋਗ ਦੇ ਨਾਲ ਸੰਗਤਾਂ ਮਨਾਉਣ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਇਹ ਜਿਹੜਾ ਨਗਰ ਕੀਰਤਨ ਜਾ ਰਿਹਾ, ਗੁਰਦੁਆਰਾ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ ਵਿਖੇ ਸਮਾਪਤ ਹੋਵੇਗਾ ਜੀ। ਸਮੂਹ ਸੰਗਤਾਂ ਦੇ ਸਹਿਯੋਗ ਨਾਲ ਬਣਾਇਆ ਗਿਆ ਜੋ ਵੀ ਦਿਹਾੜਾ, ਸੰਗਤਾਂ ਦੀਆਂ ਜ- ਜਲ ਪਾਣੀ ਤਿਆਰ ਕੀਤੇ ਗਏ। ਸਮੂਹ ਸੰਗਤਾਂ ਗੁਰੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ। ਆਪ ਜੀ ਦੇ ਕਹਿਣ ਦਾ ਭਾਵ ਹੈ ਕਿ ਚੋਹਲਾ ਸਾਹਿਬ ਦੀ ਸੰਗਤ, ਇਲਾਕਾ ਨਿਵਾਸੀ ਸੰਗਤ ਗੁਰੂ ਅਰਜਨ ਦੇਵ ਦਰਬਾਰ ਤੇ ਇਹੋ ਜਿਹੇ ਪੜਾਅ ਕਰਦੀਆਂ ਰਹਿਣ ਸੰਗਤਾਂ ਤੇ ਬਹੁਤ ਖੁਸ਼ੀ ਵਾਲੀ ਗੱਲ, ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ।
ਹਾਂਜੀ, ਇਹੀ ਕਹਿਣਾ ਚਾਹੁੰਦੇ ਜੀ, ਮਹਾਰਾਜ ਇਸੇ ਤਰ੍ਹਾਂ ਕਿਰਪਾ ਕਰਨ ਜੀ, ਸਾਰੀਆਂ ਸੰਗਤਾਂ ਰਲ ਮਿਲ ਕੇ ਗੁਰੂ ਸਾਹਿਬ ਦੇ ਦਿਹਾੜੇ ਮਨਾਏ ਜਾਣ ਤੇ ਅੱਗੇ ਤੋਂ ਵੀ ਜਿਸ ਤਰ੍ਹਾਂ ਜੋ ਵੀ ਅ, ਮਹਾਰਾਜ ਦੀ ਸ਼ਤਾਬਦੀਆਂ ਮਨਾਈਆਂ ਜਾ ਰਹੀਆਂ, ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ, ਸਾਡੇ ਹਲਕੇ ਦੇ ਮੈਂਬਰ ਸਰਦਾਰ ਗੁਰਬਚਨ ਸਿੰਘ ਜੀ ਕਰਮਵਾਲ ਸਾਹਿਬ, ਉਹਨਾਂ ਦੇ ਸਹਿਯੋਗ ਨਾਲ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਯੋਗ ਅਗਵਾਈ ਵਿੱਚ ਇਸੇ ਤਰ੍ਹਾਂ ਸਦਾ ਵੀ ਦਿਹਾੜੇ ਮਨਾਏ ਜਾਣਗੇ।
ਆਪ ਜੀ ਇਹੀ ਕਹਿੰਦੇ।
ਅੱਗੋਂ ਵੀ ਮਹਾਰਾਜ ਕਿਰਪਾ ਕਰਨ, ਸੰਗਤਾਂ ਦੇ ਸਹਿਯੋਗ ਨਾਲ ਮਨਾਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
G Singha team ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha Tv ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ ਐਚ ਡੀ ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ ਸਤਾਨਵੇਂ ਸੱਤ ਤਰਿਆਨਵੇਂ ਉੱਨੀ ਚਾਰ ਬਾਹਠ, ਅਠਾਨਵੇਂ ਸੱਤ ਛੱਬੀ ਪੈਂਤੀ ਨੌ ਤੇਰਾਂ।